ਹੈ ਕਿ ਆਪ ਜੀ ਸਾਜ਼ ਸੁਰ ਕਰਨ ਉਪਰੰਤ, ਕਿਉਂਕਿ ਆਪਾਂ ਹਾਜ਼ਰੀ ਹੀ ਲਗਵਾਉਣੀ ਹੈ ਸਾਰਿਆਂ ਨੇ, ਸਾਰੇ ਜਿਵੇਂ ਮੈਂ ਪਹਿਲਾਂ ਕਿਹਾ ਸਾਡੇ ਇਸ ਪਰਿਵਾਰ ਦੇ ਮੈਂਬਰ ਨੇ। ਸੋ ਭਾਈ ਸਾਹਿਬ ਜੀ ਨੂੰ ਬੇਨਤੀ ਹੈ ਕਿ ਆਪ ਜੀ ਨੇ ਸਾਜ਼ ਸੁਰ ਕਰਨ ਉਪਰੰਤ ਦਸ ਕੁ ਮਿੰਟ ਦੇ ਸਮੇਂ ਵਾਸਤੇ ਆਪ ਸੰਗਤਾਂ ਦੇ ਨਾਲ ਹਾਜ਼ਰੀ ਲਗਵਾਉਣੀ ਹੈ ਜੀ। ਆਪ ਸੰਗਤਾਂ ਦੇ ਵਿਚਕਾਰ ਇਸ ਇਲਾਕੇ ਤੋਂ ਸਾਡੇ ਸਤਿਕਾਰਯੋਗ ਸੰਤ ਬਾਬਾ ਸਰੂਪ ਹਰੀ ਜੀ ਨਡਾਲੀ ਵਾਲੇ, ਦੁੱਗਲ ਦਵਾਖਰੀ ਤੋਂ ਸਰਪੰਚ ਸਾਹਿਬ ਤੇ ਹੋਰ ਸੰਗਤਾਂ ਆਈਆਂ ਹੋਈਆਂ, ਸਰਪੰਚ ਜਸਵਿੰਦਰ ਸਿੰਘ ਜੀ ਦਾਰਾਪੁਰ ਵਾਲੇ, ਜਗਪਾਲ ਸਿੰਘ ਜੀ ਮੱਲੇਵਾਲ, ਸ਼ੈਲੀ ਕਲਿਆਣ, ਜੀਵਨ ਵਰਮਾ ਜੀ, ਕੁਲਵੰਤ ਸਿੰਘ ਜੀ, ਅਮਨ ਦਾਰਾਪੁਰ, ਇਹ ਸਾਰੇ ਦੇ ਸਾਰੇ ਵੀਰ ਹੋਰ ਸੰਗਤਾਂ ਨੂੰ ਨਾਲ ਲੈ ਕੇ ਆਏ ਨੇ। ਜਸਪਾਲ ਸਿੰਘ ਪੰਡੋਰੀ, ਡਾਕਟਰ ਲੱਕੀ ਸ਼ਰਮਾ ਜੀ ਗੜ੍ਹਦੀਵਾਲਾ ਤੋਂ, ਪਰਮਿੰਦਰ ਸਿੰਘ ਸਮਰਾ, ਸਤਪਾਲ ਸਿੰਘ ਮਿਰਜ਼ਾਪੁਰ, principal Rupinderjit Singh ji Saint Soldier School Garhdiwala, Harvinder Singh Samra, doctor Sanjeev Sharma ji, ਸਾਡੇ ਵੀਰ ਨੋਬਲਜੀਤ ਸਿੰਘ ਜੀ ਅਤੇ ਉਹਨਾਂ ਦੇ ਸਾਥੀ ਪ੍ਰਿੰਸੀਪਲ ਰੁਪਿੰਦਰ ਸਿੰਘ ਵੱਲੋਂ ਸੈਂਟ ਸੋਲਜਰ ਸਕੂਲ ਵੱਲੋਂ ਬੇਅੰਤ ਮਾਇਆ ਵੀ ਭੇਟ ਕੀਤੀ ਗਈ। ਸਾਰੇ ਸਟਾਫ ਵੱਲੋਂ ਸੰਤ ਬਾਬਾ ਸਰੂਪ ਹਰੀ ਜੀ ਵੱਲੋਂ ਬੇਅੰਤ ਮਾਇਆ ਭੇਟ ਕੀਤੀ ਗਈ। ਆਪ ਸੰਗਤਾਂ ਵੱਲੋਂ ਵੀ ਬੇਅੰਤ ਸੰਗਤਾਂ, ਜਿਵੇਂ ਮੈਂ ਪਹਿਲਾਂ ਕਿਹਾ, ਸਾਰੇ ਸੇਵਾਵਾਂ ਕਰ ਰਹੇ ਹੋ, ਸਾਰਿਆਂ ਦੇ ਨਾਮ ਨਹੀਂ ਲਏ ਜਾ ਸਕਦੇ। ਆਪ ਸਭ ਦਾ ਇੱਥੇ ਆਇਆਂ ਨੂੰ ਜੀ ਆਇਆਂ ਜੀ। ਸਾਜ਼ ਸੁਰ ਹੋ ਗਏ ਨੇ। ਮੈਂ ਬੇਨਤੀ ਕਰਾਂਗਾ, ਕਿਉਂਕਿ ਸਮਾਂ ਸਾਡੇ ਕੋਲ ਓਨਾ ਹੀ ਹੈ ਤੇ ਸਾਡੇ ਆਪਣੇ ਪਰਿਵਾਰ ਦੇ ਮੈਂਬਰ ਨੇ, ਦਸ ਮਿੰਟ ਦੇ ਸਮੇਂ ਵਾਸਤੇ ਭਾਈ ਸਾਹਿਬ ਭਾਈ ਹਰਭਜਨ ਸਿੰਘ ਜੀ ਆਪ ਸੰਗਤਾਂ ਦੇ ਰੂਬਰੂ ਹੋ ਰਹੇ ਨੇ। ਇਹਨਾਂ ਤੋਂ ਬਾਅਦ ਸਾਡਾ ਵੀਰ ਸਰਦਾਰ ਬਲਜਿੰਦਰ ਸਿੰਘ ਜੀ ਪਰਵਾਨਾ, ਉਹਨਾਂ ਨੇ ਦਸ ਮਿੰਟ ਦੇ ਸਮੇਂ ਵਾਸਤੇ ਹਾਜ਼ਰੀ ਭਰਨੀ ਹੈ। ਫਿਰ ਸਿੱਖ ਕੌਮ ਦੇ ਮਹਾਨ ਵਿਦਵਾਨ ਢਾਡੀ ਬੀਬੀ ਦਲੇਰ ਕੌਰ ਖਾਲਸਾ, ਉਹ ਪਹੁੰਚ ਗਏ ਨੇ, ਫਿਰ ਸਮਾਂ ਉਹਨਾਂ ਦਾ ਹੈ। ਸੋ ਆਓ ਦਸ ਮਿੰਟ ਦੇ ਸਮੇਂ ਵਾਸਤੇ ਭਾਈ ਸਾਹਿਬ ਭਾਈ ਹਰਭਜਨ ਸਿੰਘ ਜੀ ਸੋਤਲੇ ਵਾਲੇ ਤੇ ਇਹਨਾਂ ਦੇ ਸਮੂਹ ਜਥੇ ਪਾਸੋਂ ਸਰਵਣ ਕਰੀਏ ਜੀ ਕਥਾ ਕੀਰਤਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।